Jan Hetaishi, TRP नहीं, भरोसा आपका।
ਪੰਜਾਬ ਵਿੱਚ ਵੱਧ ਰਹੀਆਂ ਅਪਰਾਧਿਕ ਵਾਰਦਾਤਾਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਹਰ ਤਰੀਕੇ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਜਿਸ ਦੇ ਚਲਦੇ ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਚਾਰ ਨੌਜਵਾਨਾਂ ਨੂੰ ਪੰਜ ਪਿਸਤੌਲਾਂ ਸਣੇ ਕਾਬੂ ਕੀਤਾ ਗਿਆ। ਇਹਨਾਂ ਨੌਜਵਾਨਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਨੌਜਵਾਨਾਂ ਦੇ ਖਿਲਾਫ ਕੁੱਲ 12 ਕੇਸ ਦਰਜ ਨੇ, ਜਿਨ੍ਹਾਂ ਦੇ ਵਿੱਚੋਂ 6 ਕਤਲ ਦੀਆਂ ਕੋਸ਼ਿਸ਼ਾਂ ਨੇ, ਜਿਹੜੀਆਂ ਕਿ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ। ਇਹਨਾਂ ਦੀ ਪਛਾਣ ਸ਼ਿਵਮ, ਜਸ਼ਨਦੀਪ, ਨਵਦੀਪ ਤੇ ਉਜਵਲ ਦੇ ਤੌਰ ਤੇ ਹੋਈ ਹੈ ਔਰ ਇਹਨਾਂ ਦਾ ਸਬੰਧ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਵੀ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ ਲਖਨਊ ਤੋਂ ਹਥਿਆਰ ਲੈ ਕੇ ਆਏ ਸਨ। ਇਹਨਾਂ ਦੇ ਕੋਲੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਨੇ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਡਾਇਰੈਕਸ਼ਨਸ ਨੇ ਆਰਗੇਨਾਈਜ਼ਡ ਕ੍ਰਾਈਮ ਤੇ ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ। ਆਰਗੇਨਾਈਜ਼ਡ ਕ੍ਰਾਈਮ ਤੇ ਕ੍ਰਿਮੀਨਲਸ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ, ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ। ਤੋ ਇਹਦੇ 'ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਸੀਆਈਏ ਦੇ ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ, ਜਿਹੜੇ ਬੜੇ ਨੋਟੋਰੀਅਸ ਗੈਂਗਸਟਰਸ ਨੇ, ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਕਿੰਗ ਪਿਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜਸ਼ਨਦੀਪ ਔਰ ਨਵਦੀਪ ਤੇ ਲਾਈਟ ਹੀ ਬੜੀ ਹੈ, ਉਜਵਲ। ਸੋ ਇਸ ਕਰਕੇ ਇਹਦੇ ਚ ਜਿਹੜੀ ਜੇ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ, ਦੇਖਿਆ ਕਿ ਸ਼ਿਵਮ ਜਿਹੜਾ ਹੈ ਉੱਤਰਾਂਚਲ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਔਰ ਹੁਣ ਇੱਥੇ ਅੰਮ੍ਰਿਤਸਰ ਰਹਿ ਰਿਹਾ। ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਿਸ ਔਰ ਲੜਾਈ ਝਗੜੇ ਦੇ ਕੇਸਿਸ, ਡਰਾਉਣ ਧਮਕਾਉਣ ਦੇ, ਐਕਸਟੋਰਸ਼ਨ ਦੇ ਕੇਸਿਸ ਵਾਂਟਡ ਸੀਗੇ ਇਹ।
ਔਰ ਜਦੋਂ ਇਹਦਾ ਪਿਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ, ਇਹ ਦੇਖਿਆ ਗਿਆ ਕਿ ਇੰਦੌਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ, ਮੱਧ ਪ੍ਰਦੇਸ਼ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ। ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਦੋਂ ਸਾਨੂੰ ਪਤਾ ਲੱਗਿਆ, ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਕਿ ਹੋਰ ਵੀ ਵਾਰਦਾਤਾਂ ਜਿਵੇਂ ਰੋਬਰੀ ਵਗੈਰਾ ਜਾਂ ਸਨੈਚਿੰਗ ਜਾਂ ਲੋਕਾਂ ਨੂੰ ਧਮਕਾਉਣ ਦੀ ਜਾਂ ਗੋਲੀ ਚਲਾਉਣ ਦੀ, ਉਹ ਵੀ ਵਾਰਦਾਤਾਂ ਸਾਹਮਣੇ ਆਈਆਂ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ, ਦੋ ਆਪਣੇ ਹੋਰ ਬੰਦੇ ਆ ਜਿਹੜੇ ਉਹ ਵੀ ਕ੍ਰਿਮੀਨਲ ਬੈਕਗਰਾਉਂਡ ਦੇ ਨੇ, ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀਗੇ ਆਉਣ ਵਾਲੇ ਦਿਨਾਂ 'ਚ। ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ, ਜਿਸ 'ਚ ਡੀਸੀਪੀ ਸਾਡੇ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ। ਇਹਦੀ ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ। ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕੰਸਾਈਨਮੈਂਟ ਮੰਗਾਉਣੀ ਸੀਗੀ। ਜਿਹੜੀ ਇਹ ਵਾਲੀ ਵੈਪਨ ਦੀ ਕੰਸਾਈਨਮੈਂਟ ਹੈ, ਪਤਾ ਲੱਗਿਆ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਹੋਰ ਐਂਗਲ ਵੀ ਇਹਦੇ 'ਚ ਆਉਣ ਵਾਲੇ ਨੇ, ਕਿਉਂਕਿ ਸਾਡੇ ਚਾਰ ਕੇਸਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਏ ਦੇ ਵਿੱਚ ਹੈਗੇ ਆ, ਉਹਨਾਂ 'ਚ ਵੀ ਇਹ ਵਾਂਟਡ ਨੇ ਬਾਈ ਨੇਮ। ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟ ਅਸੀਂ ਕਰ ਰਹੇ ਹਾਂ।
ਕੁੱਲ ਕੇਸ ਕਿੰਨੇ ਨੇ ਇਹਨਾਂ ਦੇ ਉੱਤੇ?
ਚਾਰ ਕੇਸ ਤਾਂ ਹੋਣਾ ਜੀ, ਹੋਰ ਬਾਕੀ ਵੀ ਕੇਸ ਅਸੀਂ ਕਢਾ ਰਹੇ ਹਾਂ ਇਹਨਾਂ ਦੇ। ਮੈਨੂੰ ਲੱਗਦਾ ਕਾਫੀ ਕੇਸ ਹੋਣਗੇ, ਜਿਵੇਂ ਇੰਦੌਰ ਦਾ, ਬਾਕੀ ਸਟੇਟਸ ਦਾ ਜੇ ਸਾਨੂੰ ਡੇਟਾ ਮਿਲਿਆ ਨਹੀਂ ਤਾਂ ਮੈਂ ਇਸ ਤੇ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਲੋਕਲ ਤਾਂ ਮੇਰੇ ਖਿਆਲ ਇਹਨਾਂ ਦੇ ਜਿਹੜੀ ਕਿੰਨੇ ਕੇਸ ਨੇ ਇਹਦੇ ਲੋਕਲ ਕਢਾ ਲੈਣੇ ਸੀ ਨਾ।
ਇਹ ਸਰ, ਜਿਹੜੇ ਟਾਰਗੇਟ ਜਿਹੜੇ ਇਹਨਾਂ ਦੇ ਸੀਗੇ, ਉਹਨਾਂ ਬਾਰੇ ਲੱਗਾ ਪਤਾ ਜਾਂ ਕੋਈ ਵੀ ਰੈਂਸਮ ਕਰਕੇ ਕਰਨਾ ਸੀ ਜਾਂ ਕਿਸ ਤਰ੍ਹਾਂ?
ਨਹੀਂ, ਰੈਂਸਮ ਵੀ ਜੀ ਤੇ ਬਾਕੀ ਦੁਸ਼ਮਣੀ, ਬਾਕੀ ਲੋਕਾਂ ਦੀ ਸੁਪਾਰੀ ਤੇ ਇਹਦੇ ਜਿਹੜੇ ਛੇਹਰਟੇ 'ਚ ਵੀ ਹੈ ਕੇਸ ਔਰ ਜਿਹੜਾ ਦੋਸ਼ੀ ਨਵਦੀਪ ਹੈ, ਇਹਦੇ ਉੱਤੇ ਇੱਕ ਕੇਸ ਹੈ। ਉਜਵਲ ਦੇ ਉੱਤੇ 6 ਕੇਸ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਜਿਹ 'ਚ 25 ਆਰਮਜ਼ ਐਕਟ ਵੀ ਹੈ। ਜਸ਼ਨਦੀਪ ਦੇ ਉੱਤੇ 2 ਕੇਸ ਨੇ, ਸ਼ਿਵਮ ਦੇ ਉੱਤੇ 4 ਕੇਸ ਨੇ ਜਿਹੜੇ ਲੋਕਲ ਨੇ।
ਸਰ, ਲਾਰੈਂਸ ਬਿਸ਼ਨੋਈ ਦਾ ਤੁਹਾਡੇ ਵੱਲੋਂ ਨਾਮ ਦਿੱਤਾ ਗਿਆ, ਉਹਦੇ ਕਹਿਣ ਤੇ ਕੰਮ ਕੀਤਾ ਜਾ ਰਿਹਾ ਜੀ ਥੱਲੇ?
ਨਹੀਂ, ਦੇਖੋ ਜੀ, ਇੰਦੌਰ ਜਦੋਂ ਫੜਿਆ ਗਿਆ ਤਾਂ ਉੱਥੇ ਅਸੀਂ ਸਾਰੀ ਉਹਦੀ ਬੈਕਗ੍ਰਾਉਂਡ ਮੰਗਾਈ ਕੇਸ ਦੀ ਔਰ ਈਵਨ ਮੀਡੀਆ ਰਿਪੋਰਟਸ ਵੀ ਮੰਗਾਈਆਂ, ਉਹਦੇ 'ਚ ਇਹ ਗੱਲ ਲਿਖੀ ਗਈ ਹੈ। ਉਹਨੂੰ ਅਸੀਂ ਉੱਥੇ ਸਪੈਸ਼ਲ ਵੈਰੀਫਾਈ ਕਰ ਰਹੇ ਹਾਂ ਥਰੂ ਦੀ ਲੋਕਲ ਪੁਲਿਸ।
ਲਾਰੈਂਸ ਦੇ ਕਹਿਣ ਤੇ ਹੀ ਸਾਰਾ ਕੰਮ ਕਰਦਾ ਸੀ ਸਰ?
ਨਹੀਂ, ਅਜੇ ਦੇਖੋ ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ। ਪੁਰਾਣੀ ਗੱਲ ਤੁਹਾਨੂੰ ਦੱਸੀ ਹੈ ਇੰਦੌਰ ਦਾ, ਉੱਥੋਂ ਸਾਨੂੰ ਅਜੇ ਉਹਦੀ ਕਨਫਰਮੇਸ਼ਨ ਨਹੀਂ ਹੋਈ, ਪਰ ਮੀਡੀਆ ਰਿਪੋਰਟਸ ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਲੱਗਿਆ, ਉਹਦੇ 'ਚ ਬਕਾਇਦਾ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਸੀ ਕਿ ਉਸ ਗੈਂਗ ਨਾਲ ਰਲ ਕੇ ਆਰਮਜ਼ ਰੈਕੇਟ ਜਿਹੜਾ ਉੱਥੇ ਚਲਾਇਆ ਜਾ ਰਿਹਾ ਸੀਗਾ ਔਰ ਉਹ 'ਚ ਇਹ ਮੁੰਡਾ ਜਿਹੜਾ ਸ਼ਿਵਮ ਹੈ, ਇਹ ਕ੍ਰਿਮੀਨਲ ਵੀ ਉਹਦੇ 'ਚ ਸ਼ਾਮਲ ਸੀਗਾ।
ਟਾਰਗੇਟ
ਹਾਂਜੀ, ਪਿੱਛੋਂ ਉੱਤਰਾਖੰਡ ਦਾ ਜੀ, ਹੁਣ ਇੱਥੇ ਰਹਿ ਰਿਹਾ ਆਪਣੇ 88 ਫੁੱਟ ਰੋਡ, ਲక్ష్ਮੀ ਵਿਹਾਰ, ਮਜੀਠਾ ਰੋਡ, ਅੰਮ੍ਰਿਤਸਰ।
ਜਿਹੜੇ ਸਰ ਟਾਰਗੇਟ ਵਾਲੀ ਗੱਲ ਤੁਸੀਂ ਦੇਖੀ, ਇਹਨਾਂ ਨੇ ਫਿਰ ਇਸ ਪਾਸੇ ਇਹ ਮਾਹੌਲ ਖਰਾਬ ਕਰਨ ਵਾਲੇ ਪਾਸੇ ਵੀ ਇਹਨਾਂ ਦਾ ਐਂਗਲ ਹੋ ਸਕਦਾ ਕਿ ਕੋਈ ਇਸ ਤਰੀਕੇ ਵਾਲੇ ਕਰਦੇ ਆ?
ਨਹੀਂ, ਦੇਖੋ, ਮਾਹੌਲ ਖਰਾਬ ਕਰਨ ਵਾਲੀ ਗੱਲ ਨਾਲੋਂ ਜ਼ਿਆਦਾ ਕ੍ਰਿਮੀਨਲ ਐਂਗਲ ਤੇ ਆਰਗੇਨਾਈਜ਼ ਕ੍ਰਾਈਮ ਐਂਗਲ ਇਸ ਕੇਸ ਦੇ ਵਿੱਚ ਜ਼ਿਆਦਾ, ਬਟ ਸਟਿਲ ਪੰਜ ਵੈਪਨਸ ਦੀ ਰਿਕਵਰੀ ਹੋਣੀ, I feel ਕਿ it is a very good development.
Sir, ਇਹ ਲੋਕਲ ਨੇ ਕਿ ਬਾਹਰੋਂ ਬਾਹਰ ਦੇ ਨੇ ਵੈਪਨ?
ਨਹੀਂ, ਲੋਕਲ ਮੇਡ ਨੇ, ਇੰਡੀਅਨ ਮੇਡ ਨੇ। ਮੈਂ ਤੁਹਾਨੂੰ ਦੱਸਿਆ, ਲਖਨਊ ਯੂਪੀ ਦੇ ਥਰੂ ਇਹਨਾਂ ਨੇ ਪ੍ਰੋਕਿਉਰ ਕੀਤੇ, ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਅੱਛਾ ਸਰ, ਜਿਹੜੇ ਇਹਨਾਂ ਨੇ ਚਾਰ ਵਾਰਦਾਤਾਂ ਕੀਤੀਆਂ, ਕਿਹੜੀ ਕਿਹੜੀ ਵਾਰਦਾਤਾਂ ਕੀਤੀਆਂ? ਲੁੱਟ ਦੀਆਂ ਕੀਤੀਆਂ ਕਿ
ਉਹ ਤੁਹਾਨੂੰ ਅਸੀਂ ਸ਼ੇਅਰ ਕਰ ਰਹੇ ਹਾਂ ਜੀ, ਕਿਉਂਕਿ ਉਹ ਸਾਰੀਆਂ ਕਢਾ ਰਹੇ ਹਾਂ, ਸਦਰ ਦੀਆਂ ਹੈਗੀਆਂ, ਹੋਰ ਹੈਗੀਆਂ ਜਿਨ੍ਹਾਂ 'ਚ ਵਾਂਟਡ ਨੇ। ਉਹ ਜ਼ਿਆਦਾ ਅਟੈਂਪਟ ਟੂ ਮਰਡਰ ਹੈ, ਲੜਾਈ ਝਗੜੇ ਔਰ ਆਰਮਜ਼ ਐਕਟ ਦੀ ਗੋਲੀ ਵਗੈਰਾ ਚਲਾਈ ਹੈ।
ਕਿੰਨਾ ਵੱਡਾ ਗੈਂਗ ਹੈ ਇਹਨਾਂ ਦਾ?
ਦੇਖੋ, ਇਹਦੇ 'ਚ ਮੈਨੂੰ ਉਮੀਦ ਹੈ ਕਿ ਦੋ ਚਾਰ ਬੰਦੇ ਇਹਨਾਂ ਦੇ ਹੋਰ ਅਸੀਂ ਫੜਾਂਗੇ ਆਉਣ ਵਾਲੇ ਦਿਨ 'ਚ ਔਰ ਉਹਨਾਂ 'ਚੋਂ ਹੋ ਸਕਦਾ ਰਿਕਵਰੀ ਵੀ ਹੋਵੇ।
ਆਪਸ ਵਿੱਚ ਸਾਰੇ ਜਦੋਂ ਇਹ ਮਿਲੇ ਸਰ, ਇਹਨਾਂ ਦੇ ਆਪਸੀ ਕਨੈਕਸ਼ਨ ਸੀ, ਜੇਲ੍ਹ 'ਚ ਮਿਲੇ ਜਾਂ ਅਪਰਾਧ ਕਰਦੇ ਮਿਲੇ ਜਾਂ ਕਿਤੇ ਮਿਲੇ?
ਇਹ ਅਪਰਾਧ ਪੁਰਾਣੇ ਹੀ, ਦੇਖੋ, ਇੱਥੇ ਲੋਕਲ ਨੇ ਤਿੰਨ ਬੰਦੇ, ਤਾਂ ਇਹ ਚੌਥਾ ਬੰਦਾ ਜਿਹੜਾ ਸ਼ਿਵਮ ਹੈ, ਇਹ ਪੁਰਾਣਾ ਗੈਂਗਸਟਰ ਹੈ। ਇਹਨੇ ਨੈਚੁਰਲੀ ਉਹਨਾਂ ਨੂੰ ਨਾਲ ਆਪਣੇ ਜੋੜ ਲਿਆ ਤੇ ਉਹਨਾਂ ਦਾ ਸਰਗਰਨਾ ਬਣ ਗਿਆ ਇਹ।
ਗ੍ਰਿਫਤਾਰੀ ਕਿਹੜੀ ਜਗ੍ਹਾ ਤੇ ਹੋਈ ਸੀ?
ਇਹ ਰਣਜੀਤ ਐਵਨਿਊ ਦੇ ਏਰੀਏ 'ਚੋਂ ਕੀਤੀ ਗਈ ਹੈ ਸੀਆਈਏ ਸਟਾਫ ਵੱਲੋਂ ਔਰ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ।
ਨਸ਼ਿਆਂ ਦੇ ਮਾਮਲੇ ਦੇ ਵਿੱਚ ਵੀ ਸਰ ਕੋਈ ਇਹਨਾਂ ਦਾ ਹੈਗਾ ਸੀ ਜਾਂ?
ਨਸ਼ੇ ਵਾਲੀ ਗੱਲ ਨਹੀਂ ਅਜੇ ਕੋਈ ਆਈ ਸਾਹਮਣੇ ਜੀ। ਆਰਗੇਨਾਈਜ਼ ਕ੍ਰਾਈਮ ਤੇ ਗੈਂਗਸਟਰਸ ਨੋਟੋਰੀਅਸ ਇਹ ਮੰਨੇ ਜਾ ਸਕਦੇ।
ਸਰ, ਏਜ ਕਿੰਨੀ ਕੁ ਹੈ? ਛੋਟੇ ਲੱਗ ਰਹੇ ਦੇਖਣ ਦੇ ਵਿੱਚ, 18 19 ਸਾਲ ਦੇ।
ਨਹੀਂ, ਉਮਰ ਤਾਂ ਇਹਨਾਂ ਦੀ ਜਿਹੜੀ ਹੈਗੀ ਹੈ, ਨਵਦੀਪ 25 ਸਾਲ ਦਾ ਜੀ, ਉਜਵਲ ਹੰਸ 24 ਸਾਲ ਦਾ ਹੈ, ਜਸ਼ਨਦੀਪ 21 ਸਾਲ ਦਾ ਔਰ ਸ਼ਿਵਮ ਜਿਹੜਾ 24 ਸਾਲ ਦਾ ਹੈ। ਸਾਰੇ ਮੇਜਰ ਨੇ ਜੀ।
ਉਮਰਾਂ ਸਰ ਜਿਸ ਤਰ੍ਹਾਂ ਛੋਟੀਆਂ ਨੇ, ਇਹਨਾਂ ਨੂੰ ਲਾਲਚ ਕਿਸ ਚੀਜ਼ ਦਾ ਸੀ? ਵੀ ਸਿਰਫ ਇੱਕ ਡੋਰ ਬਣਾਉਣ ਦੇ ਚੱਕਰ 'ਚ ਨਾਲ ਲੱਗ ਗਏ ਜਾਂ ਫਿਰ ਪੈਸਾ ਵੀ ਇਹਨਾਂ ਨੂੰ ਮਿਲਦਾ ਕੀ?
ਦੇਖੋ ਬਦਰ, ਜਦੋਂ ਮੈਂ ਇਹ ਤਾਂ ਗੱਲ ਬੜੀ ਕਲੀਅਰ ਹੈ ਕਿ ਕ੍ਰਾਈਮ ਦੀ ਦੁਨੀਆ 'ਚ ਜਦੋਂ ਲੋਕ ਕੋਈ ਵੀ ਕ੍ਰਿਮੀਨਲ ਪੈਰ ਰੱਖਦਾ ਹੈ, ਇੱਕ ਤਾਂ ਉਹਨੂੰ ਮੈਂ ਸਮਝਦਾ ਕਿ ਕ੍ਰਿਮੀਨਲ ਪ੍ਰਵਿਰਤੀ ਮਾਈਂਡ 'ਚ ਹੁੰਦੀ ਹੁੰਦੀ ਹੈ ਔਰ ਜਦੋਂ ਬਾਰ-ਬਾਰ ਬੰਦਾ ਜੇਲ੍ਹ ਜਾਇਆ ਹੁੰਦਾ, ਉੱਥੇ ਹੋਰ ਕਨੈਕਸ਼ਨ ਮਿਲ ਜਾਂਦੇ ਆ ਤੇ ਉਹ ਉਸ ਦੇ ਵਿੱਚ, ਉਸ ਕੰਮ ਦੇ ਵਿੱਚ ਹੋਰ ਡੀਪ ਫਸਦਾ ਜਾਂਦਾ ਔਰ ਨੈਚੁਰਲੀ ਉਹਨੂੰ ਕੋਈ ਨਾ ਕੋਈ ਕਿੱਕ ਤਾਂ ਮਿਲਦੀ ਹੈ। ਜਿਹੜੇ ਵੈਪਨ ਦੇ ਸ਼ੌਕੀਨ ਨੇ ਜਾਂ ਲੋਕਾਂ ਦੇ ਵਾਰਦਾਤ ਕਰ ਰਹੇ ਨੇ ਲੋਕ ਔਰ ਮਰਡਰ ਤੱਕ ਪਲਾਨ ਕਰ ਰਹੇ ਨੇ, that means ਬੰਦੇ ਹਾਰਡਨ ਤੇ ਹਾਰਡ ਨਟਸ ਨੇ।
ਜਿਹੜਾ ਮਰਡਰ ਇਹਨੇ ਪਲਾਨ ਕੀਤਾ, ਜਿਹੜਾ ਮਰਡਰ ਪਲਾਨ ਕੀਤਾ ਵਾ, ਉਹਦਾ ਜਿਹੜਾ ਮਰਡਰ ਹੋਣਾ, ਆਪਾਂ ਉਹਨੂੰ ਕਿਸੇ ਤਰੀਕੇ ਸੇਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ
ਪੂਰੇ ਦੇਸ਼ 'ਚ ਪਰਚੇ ਨੇ ਇਹਦੇ ਖਿਲਾਫ?
ਹਾਂਜੀ, ਬਿਲਕੁਲ, ਅਸੀਂ ਉਸ ਤੇ ਵੀ ਕੰਮ ਕਰ ਰਹੇ ਹਾਂ। ਉਹ ਸਾਰੀ ਗੱਲ ਅਸੀਂ ਅਨਅਰਥ ਕਰ ਲਈ। ਮੈਂ ਨਾਮ ਜਾਣ ਕੇ ਨਹੀਂ ਲੈ ਰਿਹਾ ਵਿਕਟਮ ਦਾ, ਫਿਰ ਹੋਰ ਲੋਕ ਕਰਨ ਲੱਗ ਜਾਂਦੇ ਆ। ਬਟ ਡੈਫੀਨੇਟਲੀ ਉਹ ਪ੍ਰੀਵੈਂਟ ਹੋਇਆ ਕ੍ਰਾਈਮ ਔਰ ਜਿਹੜਾ ਉਹਦੇ ਨਾਲ ਤੁਹਾਨੂੰ ਪਤਾ ਕਿ ਵੈਲਿਊਏਬਲ ਜਿਹੜੀ ਜਾਨ ਹੈ, ਹਿਊਮਨ ਲਾਈਫ ਬੜੀ ਇੰਪੋਰਟੈਂਟ ਆ, ਉਹ ਬਚਦੀ ਹੈ ਔਰ ਉਸ ਤੋਂ ਇਲਾਵਾ ਵੈਸੇ ਵੀ ਮਾਹੌਲ ਖਰਾਬ ਹੁੰਦਾ ਕਿਸੇ ਵੀ ਏਰੀਏ 'ਚ ਹੋਵੇ ਉਹ।
ਜਿਹਦਾ ਮਰਡਰ ਹੋਣਾ ਸਰ ਆਲਰੇਡੀ ਕ੍ਰਿਮੀਨਲ
ਜਿਸ ਤਰ੍ਹਾਂ ਸਰ ਇਹ ਵੈਲ
ਹਾਂਜੀ,
ਜਿਹਦੇ ਮਰਡਰ ਦੀ ਗੱਲ ਕੀਤੀ ਗਈ ਇਹਨਾਂ ਵੱਲੋਂ
ਕੀ ਆਲਰੇਡੀ ਕ੍ਰਿਮੀਨਲ?
ਉਹ ਬੰਦੇ ਦਾ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ, ਤੇ ਬਟ ਫਿਰ ਵੀ ਦੇਖੋ, ਸਟੇਟ ਦਾ ਤਾਂ ਕੰਮ ਇਹੀ ਹੈ ਕਿ ਕਿਸੇ ਦੀ ਵੀ ਜਾਨ ਬਚਾਉਣੀ। ਜੇ ਸਾਨੂੰ ਇਹ ਗੱਲ ਆਉਂਦੀ ਹੈ ਤਾਂ ਅਸੀਂ ਉਹ ਪ੍ਰੀਵੈਂਟ ਕਰਨੀ ਹੈ।
ਸਰ, ਇਹ ਵੈਲ ਆਰਗੇਨਾਈਜ਼ ਸੀਗੇ। ਇਹਨਾਂ ਦੀ ਜਿਸ ਤਰ੍ਹਾਂ ਇਹ ਵਾਰਦਾਤ ਕਰਦੇ ਜਾਂ ਕੋਈ ਡਿਲੀਵਰੀ ਦੇ ਵੱਖਰੇ ਵੱਖਰੇ ਹੋ ਜਾਂਦੇ ਆ, ਹਨਾ? ਇਹਨਾਂ ਨੂੰ ਇੱਕੋ ਜਗ੍ਹਾ ਤੋਂ ਫੜੇ ਗਏ ਜਾਂ ਅਲੱਗ-ਅਲੱਗ ਥਾਵਾਂ ਤੋਂ ਇਹਨਾਂ ਦੀ ਗ੍ਰਿਫਤਾਰੀ?
ਇਹ ਫੜੇ ਤਾਂ ਇੱਕੋ ਹੀ ਜਗ੍ਹਾ ਤੋਂ ਗਏ। ਉਹ ਦੇਖੋ, ਇਹੀ ਤਾਂ ਪੁਲਿਸ ਦੀ ਸਮਾਰਟਨੈਸ ਹੁੰਦੀ ਹੈ। ਕ੍ਰਿਮੀਨਲ ਨੇ ਆਪਣੇ ਬਚਣਾ ਹੁੰਦਾ, ਪੁਲਿਸ ਨੇ ਫੜਨਾ ਹੁੰਦਾ।
ਅੱਛਾ ਸਰ, ਇਹਦੇ ਪੂਰੇ ਦੇਸ਼ 'ਚ ਪਰਚੇ ਨੇ ਇਹਨਾਂ ਤੇ ਪੂਰੇ, ਜਿਸ ਤਰ੍ਹਾਂ ਤੁਸੀਂ ਕਿਹਾ?
ਹਾਂਜੀ, ਦੇਖੋ, ਇੰਦੌਰ ਵਾਲਾ ਤਾਂ ਸਾਹਮਣੇ ਆ ਗਿਆ। ਸਾਨੂੰ ਪਤਾ ਲੱਗਿਆ ਕੋਈ ਨਾਰਥ ਈਸਟ ਦੇ ਵਿੱਚ ਵੀ ਹੈ, ਪਰ ਮੈਂ ਉਹਦੇ ਬਾਰੇ ਅਜੇ ਜਿੰਨ ਦੇਰ ਪੁਸ਼ਟੀ ਨਹੀਂ ਹੁੰਦੀ, ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਜਦੋਂ ਸਾਨੂੰ ਪੁਸ਼ਟੀ ਹੋਊਗੀ, ਤੁਹਾਡੇ ਨਾਲ ਸ਼ੇਅਰ ਕੀਤਾ ਜਾਏ।
ਕਿੰਨਾ ਕੁ ਵੀ ਕਿ ਵੀ ਵੱਡਾ ਕਾਰਟਲ ਹੈ ਜਿਹੜਾ ਪੂਰੇ ਦੇਸ਼ 'ਚ ਚੱਲਦਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ
ਹਾਂ, ਇੰਟਰ ਸਟੇਟ ਹੈ ਜੀ ਡੈਫੀਨੇਟਲੀ, ਔਰ ਕਨੈਕਸ਼ਨ ਬਾਕੀ ਸਟੇਟਾਂ 'ਚ ਵੀ ਕਲੀਅਰ ਹੋਏ ਆ।